ਪਿਆਰ ਦੀ ਭੁੱਖ - ਮਾਂ ਧੀ ਦੀ ਕਹਾਣੀ। ਪਿੰਡ ਦੇ ਇੱਕ ਕੋਨੇ ਵਿੱਚ, ਕੱਚੇ ਰਸਤੇ ਤੋਂ ਦੂਰ, ਇੱਕ ਛੋਟਾ ਜਿਹਾ ਘਰ ਸੀ। ਉਸ ਘਰ ਦੀਆਂ ਕੰਧਾਂ ਤਾਂ ਮਿੱਟੀ ਦੀਆਂ ਸਨ, ਪਰ ਉਸ ਦੇ ਅੰਦਰ ਬਹੁਤ ਵੱਡੀ ਦੁਨੀਆ ਛੁਪੀ ਹੋਈ ਸੀ। ਇਸ ਘਰ ਵਿੱਚ ਇੱਕ ਮਾਂ ਅਤੇ ਉਸ ਦੀ ਧੀ ਰਹਿੰਦੇ ਸਨ। ਮਾਂ ਦਾ ਨਾਂ ਸੀ ਮਣਕਾ ਤੇ ਧੀ ਦਾ ਨਾਂ ਸੀ ਗੁਲਾਬੋ। ਦੋਵਾਂ ਦੇ ਸਿਰ ਉੱਤੇ ਕੋਈ ਵੱਡਾ ਆਸਰਾ ਨਹੀਂ ਸੀ। ਮਣਕਾ ਦਾ ਪਤੀ ਉਸ ਨੂੰ ਛੱਡ ਕੇ ਦੂਜੇ ਪਿੰਡ ਵਿੱਚ ਚਲਾ ਗਿਆ ਸੀ, ਜਿਸ ਤੋਂ ਬਾਅਦ ਉਸ ਦੀ ਜ਼ਿੰਦਗੀ ਵਿੱਚ ਮੌਤ ਵਰਗਾ ਸੰਨਾਟਾ ਛਾ ਗਿਆ ਸੀ। ਇੱਕ ਸ਼ਾਮ ਗੁਲਾਬੋ ਨੇ ਆਪਣੀ ਮਾਂ ਵੱਲ ਤੱਕਦੇ ਹੋਏ ਪੁੱਛਿਆ, "ਮਾਂ, ਸਾਨੂੰ ਕਦੇ ਪਿਤਾ ਨਹੀਂ ਮਿਲਣਗੇ?" ਉਸ ਨੇ ਹੱਥ ਫੜ ਕੇ ਗੁਲਾਬੋ ਨੂੰ ਆਪਣੇ ਨੇੜੇ ਬਿਠਾ ਲਿਆ ਅਤੇ ਕਹਿੰਦੀ, "ਬੇਟਾ, ਸਾਡਾ ਜੀਵਨ ਸਿਰਫ ਸਾਡੀ ਕਹਾਣੀ ਉੱਤੇ ਨਿਰਭਰ ਹੈ। ਲੋਕ ਤਾਂ ਆਉਂਦੇ ਤੇ ਜਾਂਦੇ ਰਹਿੰਦੇ ਹਨ। ਸੱਚੀ ਖੁਸ਼ੀ ਤਾਂ ਅੰਦਰੋਂ ਆਉਂਦੀ ਹੈ।" ਗੁਲਾਬੋ ਅਜੇ ਛੋਟੀ ਸੀ, ਪਰ ਮਾਂ ਦੇ ਮਾੜੇ ਹਾਲਾਤਾਂ ਦੇ ਬਾਵਜੂਦ ਉਸ ਦੀਆਂ ਅੱਖਾਂ ਵਿੱਚ ਹਮੇਸ਼ਾ ਇੱਕ ਚਮਕ ਰਹਿੰਦੀ ਸੀ। ਉਹ ਪੜ੍ਹਨ ਦਾ ਸ਼ੌਕ ਰੱਖਦੀ ਸੀ, ਪਰ ਪੜ੍ਹਾਈ ਦਾ ਸਮਾਨ ਖਰੀਦਣ ਲਈ ਪੈਸੇ ਨਹੀਂ ਸਨ। ਮਣਕਾ ਘਰ-ਘਰ ਕੰਮ ਕਰਕੇ ਕੁਝ ਪੈਸੇ ਕਮਾਉਂਦੀ ਸੀ, ਜੋ ਬਹੁਤ ਮਿਹਨਤ ਦੇ ਬਾਵਜੂਦ ਕਦੇ-ਕਦੇ ਖਾਣ ਨੂੰ ਵੀ ਨਹੀਂ ਲੱਭਦਾ ਸੀ। ਇਸ ਘਰ ਵਿੱਚੋਂ ਮਿੱਟੀ ਦੇ ਬਰਤਨਾਂ ਅਤੇ ਪਾਣੀ ਦੀ ਰੜਕ ਵੀ ਸੁਣਾਈ ਦਿੰਦੀ, ਪਰ ਇਸ ਦੁੱਖ ਦੇ ਵਿਚਕਾਰ ਮਾਂ ਧੀ ਦੀਆਂ ਗੱਲਾਂ ਵੀ ਰਵਾਨਗੀ ਵਿੱਚ ਚੱਲ ਰਹੀਆਂ ਸਨ। ਇੱਕ ਦਿਨ ਗੁਲਾਬੋ ਨੂੰ ਪਿੰਡ ਦੇ ਇੱਕ ਸਕੂਲ ਤੋਂ ਕਿਤਾਬਾਂ ਮਿਲੀਆਂ। ਮਾਸਟਰ ਜੀ ਕਹਿੰਦੇ, "ਇਹ ਪੜ੍ਹ ਕੇ ਤੂੰ ਵੀ ਇੱਕ ਦਿਨ ਵੱਡੀ ਅਫ਼ਸਰ ਬਣ ਸਕਦੀ ਹੈ।" ਇਹ ਸੁਣ ਕੇ ਮਣਕਾ ਦੀਆਂ ਅੱਖਾਂ ਅੱਡੀਆਂ ਰਹਿ ਗਈਆਂ। ਉਸ ਨੂੰ ਅਸੀਸਾਂ ਦੇਣ ਦੀ ਇੱਛਾ ਹੋਈ। ਉਸ ਦੇ ਅੰਦਰ ਇੱਕ ਲਹਿਰ ਸੀ ਕਿ ਕਦੋਂ ਧੀ ਵੱਡੀ ਹੋ ਕੇ ਇਸ ਘਰ ਤੋਂ ਦੁੱਖਾਂ ਦਾ ਬੋਝ ਹਟਾ ਦੇਵੇਗੀ। ਪਰ ਗੁਲਾਬੋ ਨੇ ਜਦੋਂ ਕਿਤਾਬਾਂ ਨੂੰ ਖੋਲ੍ਹਿਆ ਤਾਂ ਉਸ ਦੀਆਂ ਅੱਖਾਂ ਖੁਸ਼ੀ ਨਾਲ ਚਮਕ ਪਈਆਂ। ਉਸ ਦੀ ਜ਼ਿੰਦਗੀ ਵਿੱਚ ਇਹ ਖੁਸ਼ਬੂ ਇੱਕ ਨਵੀਂ ਸ਼ੁਰੂਆਤ ਦੀ ਨਵੀਂ ਚਿੱਟੀ ਰੋਸ਼ਨੀ ਵਾਂਗ ਲੱਗੀ। ਮਣਕਾ ਅਕਸਰ ਆਪਣੇ ਕੰਮ ਤੋਂ ਵਾਪਸ ਆਉਂਦੀ ਹੋਈ ਥੱਕ ਜਾਂਦੀ ਸੀ। ਉਸ ਦੇ ਪੈਰਾਂ ਵਿੱਚ ਪੱਬ ਜੰਮ ਚੁੱਕੇ ਸਨ। ਪਰ ਇੱਕ ਸਵਾਲ ਹਰ ਰਾਤ ਉਸ ਨੂੰ ਝੰਜੋੜਦਾ ਸੀ ਕਿ ਕਦੇ ਇਹ ਦੋ ਵਕਤ ਦੀ ਰੋਟੀ ਦੀ ਭੁੱਖ ਮੁੱਕਣੀ ਵੀ ਹੈ? ਇੱਕ ਦਿਨ ਉਸਨੇ ਗੁਲਾਬੋ ਨੂੰ ਦੇਖਿਆ, ਜੋ ਇੱਕ ਕੋਨੇ ਵਿੱਚ ਬੈਠੀ ਬਹੁਤ ਖੂਬਸੂਰਤੀ ਨਾਲ ਪੜ੍ਹ ਰਹੀ ਸੀ। ਉਸ ਦੇ ਹਿਰਦੇ ਵਿੱਚ ਆਸ ਜਾਗ ਪਈ, ਸ਼ਾਇਦ ਮੇਰੀ ਧੀ ਇਹ ਭੁੱਖ ਮਿਟਾ ਦੇਵੇਗੀ, ਉਹ ਆਪਣੇ ਆਪ ਨਾਲ ਕਹਿੰਦੀ। ਇੱਕ ਸ਼ਾਮ ਗੁਲਾਬੋ ਨੇ ਮਾਂ ਦਾ ਹੱਥ ਫੜ ਕੇ ਕਿਹਾ, "ਮਾਂ, ਇੱਕ ਦਿਨ ਮੈਂ ਤੈਨੂੰ ਬਹੁਤ ਸੁੰਦਰ ਕੱਪੜੇ ਲੈ ਕੇ ਦੇਵਾਂਗੀ। ਤੂੰ ਸਿਰਫ਼ ਮੇਰੀ ਮਿਹਨਤ ਦੇ ਫਲ ਦਾ ਇੰਤਜ਼ਾਰ ਕਰ।" ਮਣਕਾ ਨੇ ਹੰਝੂਆਂ ਨਾਲ ਗੁਲਾਬੋ ਨੂੰ ਗਲੇ ਲਾ ਲਿਆ।
ਇਹ ਉਹ ਪਿਆਰ ਸੀ ਜੋ ਦੁਨੀਆ ਦੀ ਕਿਸੇ ਵੀ ਚੀਜ਼ ਨਾਲ ਖਰੀਦਿਆ ਨਹੀਂ ਸੀ ਜਾ ਸਕਦਾ। ਮਾਂ ਧੀ ਦੇ ਸੁਪਨਿਆਂ ਦੇ ਪਿੱਛੇ ਇੱਕ ਦੂਜੇ ਲਈ ਵੱਡੀ ਭੁੱਖ ਸੀ। ਸਾਲ ਬੀਤਦੇ ਗਏ। ਗੁਲਾਬੋ ਨੇ ਬਹੁਤ ਮਿਹਨਤ ਕਰਕੇ ਇੱਕ ਡਾਕਟਰ ਦੀ ਡਿਗਰੀ ਪ੍ਰਾਪਤ ਕੀਤੀ। ਇੱਕ ਦਿਨ ਉਹ ਵਾਪਸ ਆਪਣੇ ਪੁਰਾਣੇ ਘਰ ਆਈ। ਉਸ ਦੇ ਹੱਥ ਵਿੱਚ ਮਾਂ ਲਈ ਕੱਪੜੇ, ਖਾਣ ਪੀਣ ਦੀਆਂ ਚੀਜ਼ਾਂ ਅਤੇ ਖੁਸ਼ੀਆਂ ਦਾ ਭਾਰ ਸੀ। ਪਰ ਮਣਕਾ ਬਿਸਤਰੇ ਉੱਤੇ ਪਈ ਸੀ। ਉਸ ਦੇ ਹੱਥ ਬਹੁਤ ਕਮਜ਼ੋਰ ਹੋ ਚੁੱਕੇ ਸਨ। ਗੁਲਾਬੋ ਨੇ ਆਪਣੀ ਮਾਂ ਦੇ ਹੱਥ ਫੜ ਕੇ ਕਿਹਾ, "ਮਾਂ, ਮੈਂ ਤੇਰਾ ਹਰ ਸੁਪਨਾ ਸੱਚ ਕਰ ਦਿੱਤਾ ਹੈ। ਹੁਣ ਤੂੰ ਭੁੱਖੀ ਨਹੀਂ ਰਹੇਂਗੀ।" ਮਾਂ ਨੇ ਕਮਜ਼ੋਰ ਆਵਾਜ਼ ਵਿੱਚ ਕਿਹਾ, "ਮੈਂ ਤਾਂ ਸਿਰਫ ਤੇਰੇ ਪਿਆਰ ਦੀ ਭੁੱਖੀ ਹਾਂ। ਮੇਰਾ ਇਹ ਸੁਪਨਾ ਕਦੇ ਨਹੀਂ ਮੁੱਕਿਆ।" ਗੁਲਾਬੋ ਨੇ ਆਪਣੀ ਮਾਂ ਨੂੰ ਗਲੇ ਲਾ ਕੇ ਕਿਹਾ, "ਮਾਂ, ਤੂੰ ਹਰ ਵਾਰ ਵੱਡੀ ਸੀ, ਤੂੰ ਅੱਜ ਵੀ ਵੱਡੀ ਹੈ।" ਮਣਕਾ ਦੀਆਂ ਅੱਖਾਂ ਅੱਜ ਵੀ ਵਗਦੀਆਂ ਸਨ, ਪਰ ਇਸ ਵਾਰ ਇਹ ਹੰਝੂਆਂ ਦਾ ਕਾਰਨ ਬਿਲਕੁਲ ਵੱਖਰਾ ਸੀ। ਇਹ ਹੰਝੂ ਪਿਆਰ ਦੀ ਭੁੱਖ ਦੇ ਮੁੱਕ ਜਾਣ ਦਾ ਚਿੰਨ੍ਹ ਸਨ। ਪਿਆਰ ਦੀ ਭੁੱਖ, ਇੱਕ ਮਾਂ ਧੀ ਦੀ ਕਹਾਣੀ, ਜੋ ਸਿਰਫ ਰੋਟੀ ਦੀ ਨਹੀਂ, ਸੱਚੇ ਪਿਆਰ ਦੀ ਭੁੱਖ ਦੀ ਹੈ।